ਹਾਂਜੀ ਸਰ, ਅੱਜ ਜਿਹੜੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਦੀ?
ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੁਹਿੰਮ ਹੈ, ਅੱਜ ਭਾਰੀ ਸਫਲਤਾ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਮਿਲੀ। STF Jalandhar range ਦੀ ਪੁਲਿਸ ਪਾਰਟੀ ਨੂੰ ਭਾਰੀ ਸਫਲਤਾ ਮਿਲੀ। ASI Amandeep Singh ਸਮੇਤ ਆਪਣੇ ਪਾਰਟੀ ਦੇ ਨਾਲ ਜੰਡਿਆਲੇ ਮੌਜੂਦ ਸੀ। ਇੱਥੇ ਮੁਖਬਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ASI ਨੂੰ ਵੀ ਕੀ ਨਾਲ ਦੇ ਪ੍ਰਿੰਸਪਾਲ ਸਿੰਘ, ਯੁਵਰਾਜ ਸਿੰਘ, ਹਰਦੀਪ ਸਿੰਘ ਜਿਹੜੇ ਤਿੰਨੇ ਜੰਡਿਆਲੇ ਦੇ ਰਹਿਣ ਵਾਲੇ ਆ, ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ 'ਚ ਨਸ਼ਾ ਵੇਚਦੇ ਵੀ ਆ। ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲਾਗੇ ਆ, ਉੱਥੇ ਵੀ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਆ ਰਹੇ ਆ। ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਮਦਗੀ ਹੋ ਸਕਦੀ ਹੈ। ਜੋ ASI Amandeep Singh ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲਾਗੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਿਵਾ ਦੇ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ। ਤੇ ਬਾਅਦ 'ਚੋਂ ਜਦੋਂ ਇਹਨਾਂ ਦੀ ਤਲਾਸ਼ੀ ਲਈ ਇਸ ਐਕਟਿਵਾ ਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ, ਹਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ, ਟੋਟਲ 500 ਗ੍ਰਾਮ, ਅੱਧਾ ਕਿੱਲੋ ਇਹਨਾਂ ਕੋਲ ਤਿੰਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਆ। ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ। ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ, ਕਿੱਥੋਂ ਇਹ ਹੈਰੋਇਨ ਲੈ ਕੇ ਆਏ ਤੇ ਅਗਾਂਹ ਕਿੱਥੇ ਸਪਲਾਈ ਕਰਨੀ ਸੀ।
ਸਰ, ਐਕਟਿਵਾ ਤੋਂ ਇਲਾਵਾ ਜਾਂ ਹੈਰੋਇਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਹਨਾਂ ਕੋਲੋਂ ਬਰਾਮਦ ਹੋਈ ਹੈ?
ਨਹੀਂ ਜੀ, ਹੋਰ ਨਹੀਂ।
ਕੋਈ ਇਹਨਾਂ ਦੇ ਪਹਿਲਾਂ ਪਰਚੇ ਹੋਣ?
ਇਹ ਮਜੀਦ ਪੁੱਛਗਿੱਛ ਦਾ ਵਿਸ਼ਾ ਹੈ ਜੀ, ਹਜੇ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਦੀ, ਸਵੇਰੇ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ। ਹਜੇ ਹੋਰ ਪੁੱਛਗਿੱਛ ਕਰਨੀ ਹੈ, ਇਹ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ ਕਿਹੜੇ ਇਹਨਾਂ ਦੇ ਪਰਚੇ ਦਰਜ ਹੈ ਪਹਿਲਾਂ ਕੋਈ, ਜਾਂ ਇਹਨਾਂ ਦੇ ਸਾਥੀ ਕੌਣ ਹੈ, ਕਿੱਥੋਂ ਸਮਾਨ ਲੈ ਕੇ ਆਏ, ਕਿੱਥੇ ਦੇਣ ਜਾਣਾ, ਸਾਰਾ ਪੁੱਛਗਿੱਛ ਕਰਨੀ ਬਾਕੀ ਹੈ ਜੀ ਹਜੇ।
ਹਾਂਜੀ ਸਰ, ਅੱਜ ਜਿਹੜੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਦੀ?
ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੁਹਿੰਮ ਹੈ, ਅੱਜ ਭਾਰੀ ਸਫਲਤਾ ਮਿਲੀ। STF Jalandhar range ਦੀ ਪੁਲਿਸ ਪਾਰਟੀ ਨੂੰ ਭਾਰੀ ਸਫਲਤਾ ਮਿਲੀ। ਏਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡਿਆਲੇ ਮੌਜੂਦ ਸੀ। ਇੱਥੇ ਮੁਖਬਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਏਐਸਆਈ ਨੂੰ ਵੀ ਕੀ ਨਾਲ ਦੇ ਪ੍ਰਿੰਸਪਾਲ ਸਿੰਘ, ਯੁਵਰਾਜ ਸਿੰਘ, ਹਰਦੀਪ ਸਿੰਘ, ਜਿਹੜੇ ਤਿੰਨੇ ਜੰਡਿਆਲੇ ਦੇ ਰਹਿਣ ਵਾਲੇ ਆ, ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ 'ਚ ਨਸ਼ਾ ਵੇਚਦੇ ਵੀ ਆ। ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲਾਗੇ ਆ, ਉੱਥੇ ਵੀ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਆ ਰਹੇ ਆ। ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਮਦਗੀ ਹੋ ਸਕਦੀ ਹੈ। ਜੋ ਏਐਸਆਈ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲਾਗੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਿਵਾ ਦੇ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ। ਤੇ ਬਾਅਦ 'ਚੋਂ ਜਦੋਂ ਇਹਨਾਂ ਦੀ ਤਲਾਸ਼ੀ ਲਈ ਇਸ ਐਕਟਿਵਾ ਦੀ ਜਾਂ ਇਹਨਾਂ ਦੀ ਲਈ, ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ, ਹਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ, ਟੋਟਲ 500 ਗ੍ਰਾਮ, ਅੱਧਾ ਕਿਲੋ ਇਹਨਾਂ ਕੋਲ ਤਿੰਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਆ। ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ। ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ, ਕਿੱਥੋਂ ਇਹ ਹੈਰੋਇਨ ਲੈ ਕੇ ਆਏ ਤੇ ਅਗਾਂਹ ਕਿੱਥੇ ਸਪਲਾਈ ਕਰਨੀ ਸੀ।
ਸਰ, ਐਕਟਿਵਾ ਤੋਂ ਇਲਾਵਾ ਜਾਂ ਹੈਰੋਇਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਹਨਾਂ ਕੋਲੋਂ ਬਰਾਮਦ ਹੋਈ ਹੈ?
ਨਹੀਂ ਜੀ, ਹੋਰ ਨਹੀਂ। ਹੋਰ
ਕੋਈ ਇਹਨਾਂ ਦੇ ਪਹਿਲਾਂ ਪਰਚੇ ਹੋਣ?
ਇਹ ਮਜੀਦ ਪੁੱਛਗਿੱਛ ਦਾ ਵਿਸ਼ਾ ਹੈ ਜੀ। ਹਜੇ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਦੀ, ਸਵੇਰੇ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ। ਹਜੇ ਹੋਰ ਪੁੱਛਗਿੱਛ ਕਰਨੀ ਹੈ, ਇਹ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ ਕਿਹੜੇ ਇਹਨਾਂ ਦੇ ਪਰਚੇ ਦਰਜ ਹੈ ਪਹਿਲਾਂ ਕੋਈ, ਜਾਂ ਇਹਨਾਂ ਦੇ ਸਾਥੀ ਕੌਣ ਹੈ, ਕਿੱਥੋਂ ਸਮਾਨ ਲੈ ਕੇ ਆਏ, ਕਿੱਥੇ ਦੇਣ ਜਾਣਾ, ਸਾਰਾ ਪੁੱਛਗਿੱਛ ਕਰਨੀ ਬਾਕੀ ਹੈ ਜੀ ਹਜੇ।